ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਹਾਂ ਤੇ ਲੱਗੇ ਹਾਂ ਜੀ ਆਪਾਂ ਆਪਣੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਅੱਜ ਮੈਂ ਲੱਗੀ ਸੀਗੀ ਜੀ ਇੱਥੇ ਅਰਬੀ ਦੀ ਸਬਜ਼ੀ ਬਣਾਉਣ ਤੇ ਮੈਂ ਸੋਚਿਆ, ਮੈਂ ਕਿਹਾ ਚਲੋ ਅੱਜ ਆਪਾਂ ਸਬਜ਼ੀ ਬਣਾਉਣੀ ਹੈ ਤੇ ਮੈਂ ਤੁਹਾਡੇ ਨਾਲ ਇਹ ਰੈਸਪੀ ਹੈ ਜਿਹੜੀ ਆਪਾਂ ਸ਼ੇਅਰ ਕਰਦੇ ਹਾਂ, ਤੇ ਤੁਸੀਂ ਵੀ ਦੇਖਦੇ ਜਾਇਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਦੇਖਿਓ ਕਿ ਆਪਾਂ ਬਹੁਤ ਹੀ ਆਸਾਨ ਜਿਹੇ ਤਰੀਕੇ ਦੇ ਨਾਲ ਆਪਾਂ ਜਿਹੜੀ ਅੱਜ ਅਰਬੀ ਦੀ ਸਬਜ਼ੀ ਆਪਾਂ ਬਣਾਵਾਂਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਤੇ ਸਭ ਤੋਂ ਪਹਿਲਾਂ ਤਾਂ ਜੀ ਆਪਾਂ ਕੀ ਕਰਨਾ, ਇਹਨੂੰ ਛਿੱਲਣਾ ਆ। ਇਹਨੂੰ ਛਿੱਲਣ ਦੇ ਸਮੇਂ ਤੁਹਾਨੂੰ ਵੀ ਪਤਾ ਹੋਊਗਾ ਕਿ ਆਪਣੇ ਹੱਥ ਦੇ ਉੱਤੇ ਖਾਰਸ਼ ਬਹੁਤ ਜ਼ਿਆਦਾ ਹੋਣ ਲੱਗ ਜਾਂਦੀ ਹੈ, ਹੱਥ 'ਤੇ ਖਾਰਸ਼ ਜੀ ਕਾਫੀ ਜ਼ਿਆਦਾ ਹੋਣ ਲੱਗ ਜਾਂਦੀ ਹੈ। ਤੇ ਉਹਦੇ ਲਈ ਆਪਾਂ ਨੇ ਸਭ ਤੋਂ ਪਹਿਲਾਂ ਕੀ ਕਰਨਾ ਹੈ ਜੀ, ਆਪਣੇ ਹੱਥਾਂ ਦੇ ਉੱਤੇ ਜਿਹੜਾ ਚੰਗੀ ਤਰ੍ਹਾਂ ਆਪਾਂ ਜਿਹੜਾ ਆਪਣਾ ਸਰ੍ਹੋਂ ਦਾ ਤੇਲ ਹੁੰਦਾ ਆ, ਆਪਾਂ ਉਹ ਮਲਣਾ ਇਹਨੂੰ ਛਿੱਲਣ ਤੋਂ ਪਹਿਲਾਂ। ਹਾਂਜੀ, ਇੱਥੇ ਮੈਂ ਕੀ ਕੀਤਾ ਜੀ, ਆਪਣੇ ਹੱਥਾਂ 'ਤੇ, ਸਿੱਧੇ ਹੱਥਾਂ ਦੇ ਤੇ ਪੁੱਠੇ ਹੱਥਾਂ ਦੇ ਬਿਲਕੁਲ ਚੰਗੀ ਤਰ੍ਹਾਂ ਆਪਾਂ ਸਰ੍ਹੋਂ ਦਾ ਤੇਲ ਲਗਾ ਲਿਆ ਆ। ਸਰ੍ਹੋਂ ਦਾ ਤੇਲ ਆਪਾਂ ਤਾਂ ਮਲਿਆ ਵਾ ਕਿਉਂਕਿ ਜੀ ਇਹਨੂੰ ਛਿੱਲਣ ਦੇ ਮੌਕੇ ਤੁਹਾਨੂੰ ਪਤਾ ਹੈ ਕਿ ਬਹੁਤ ਜ਼ਿਆਦਾ ਖਾਜ ਹੁੰਦੀ ਆ, ਤੇ ਤੁਸੀਂ ਇਹ ਮਲ ਕੇ ਦੇਖਿਓ ਕਿ ਕਦੇ ਵੀ ਖਾਜ ਆ ਜਿਹੜੀ ਉਹ ਤੁਹਾਡੇ ਹੱਥਾਂ ਦੇ ਉੱਤੇ ਨਹੀਂ ਹੋਊਗੀ। ਤੇ ਆਪਾਂ ਇਹਨੂੰ ਛਿੱਲ ਲਿਆ ਚੰਗੀ ਤਰ੍ਹਾਂ ਤੇ ਇੱਧਰ ਆਪਾਂ ਚਾਰ ਪੰਜ ਪਿਆਜ਼ ਲਏ, ਇੱਕ ਟਮਾਟਰ ਲਿਆ ਤੇ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਲਈਆਂ ਨੇ। ਤੁਸੀਂ ਆਪਣੀ ਸਬਜ਼ੀ ਦੇ ਅਕੋਰਡਿੰਗ ਵੀ ਲੈ ਸਕਦੇ ਹੋ। ਤੇ ਆਪਾਂ ਅੱਗੇ ਅੱਗੇ ਕੀ ਪ੍ਰੋਸੈਸ ਕਰਦੇ ਹਾਂ ਜੀ, ਤੇ ਤੁਹਾਨੂੰ ਵੀ ਜ਼ਰੂਰ ਦਿਖਾਉਂਦੇ ਹਾਂ, ਤੇ ਬਣੇ ਰਹੋ ਜੀ ਵੀਡੀਓ ਨੂੰ ਤੇ ਵੀਡੀਓ ਦੇ ਨਾਲ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਲਓ ਜੀ, ਇੱਥੇ ਆਪਾਂ ਆਪਣੀ ਸਬਜ਼ੀ ਆ ਜਿਹੜੀ ਆਪਾਂ ਚੰਗੀ ਤਰ੍ਹਾਂ ਛਿੱਲ ਲਈ ਆ, ਧੋ ਲਈ ਆ ਚੰਗੀ ਤਰ੍ਹਾਂ ਸਮਾਰ ਕੇ, ਤੇ ਆਪਾਂ ਆਪਣੇ ਪਿਆਜ਼ ਵੀ ਆ ਜਿਹੜੇ ਉਹ ਵੀ ਚੰਗੀ ਤਰ੍ਹਾਂ ਆਪਾਂ ਚੀਰ ਲਏ ਆ ਜੀ। ਇਹ ਤੁਸੀਂ ਇੱਥੇ ਪਿਆਜ਼ ਆ ਜਿਹੜੇ ਆਪਣੇ ਉਹ ਰੱਖਣੇ ਆ ਜੀ ਲੰਬੇ ਲੰਬੇ, ਥੋੜ੍ਹੇ ਜਿਹੇ ਕਟਿੰਗ ਕਰਨੇ ਆ। ਤੇ ਉਸ ਤੋਂ ਬਾਅਦ ਵਿੱਚ ਜੀ ਇੱਥੇ ਆਪਾਂ ਕੀ ਕਰਾਂਗੇ ਜੀ, ਗੈਸ ਚਲਾ ਲੈਣਾ ਤੇ ਗੈਸ ਦੇ ਉੱਤੇ ਆਪਾਂ ਕੜਾਹੀ ਦੇਣੀ ਆ ਰੱਖ, ਤੇ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਜੀ ਆਪਾਂ ਸਰ੍ਹੋਂ ਦਾ ਤੇਲ। ਹਾਂਜੀ, ਸਰ੍ਹੋਂ ਦਾ ਤੇਲ ਤੁਸੀਂ ਬਹੁਤ ਜ਼ਿਆਦਾ ਜਾਣੀ ਨਹੀਂ ਪਾਉਣਾ ਹੈਗਾ ਕੜਾਹੀ ਭਰ ਕੇ, ਤੇ ਬਸ ਆਪਾਂ ਥੋੜ੍ਹਾ ਜਿਹਾ ਹੀ ਤੇਲ ਪਾਉਣਾ ਆ। ਤੇ ਤੁਸੀਂ ਇਹ ਧਿਆਨ ਰੱਖਣਾ ਹੈ ਕਿ ਤੁਹਾਡੀ ਸਬਜ਼ੀ ਦੇ ਅਕੋਰਡਿੰਗ ਕਿੰਨਾ ਕੁ ਤੁਹਾਨੂੰ ਜਾਣੀ ਸਹੀ ਰਹੂਗਾ। ਜੇਕਰ ਤੁਹਾਡੀ ਸਬਜ਼ੀ ਵੱਧ ਆ ਤਾਂ ਤੁਸੀਂ ਤੇਲ ਥੋੜ੍ਹਾ ਜਿਹਾ ਵੱਧ ਪਾ ਸਕਦੇ ਹੋ। ਜੇਕਰ ਤੁਹਾਡੀ ਸਬਜ਼ੀ ਥੋੜ੍ਹੀ ਜਿਹੀ ਘੱਟ ਆ ਤਾਂ ਤੁਸੀਂ ਤੇਲ ਇੱਥੇ ਜਿਹੜਾ ਉਹ ਘੱਟ ਰੱਖਣਾ। ਤੇ ਹਾਂਜੀ, ਤੇ ਤੇਲ ਆਪਣਾ ਇਸ ਤੋਂ ਬਾਅਦ ਵਿੱਚ ਜੀ ਚੰਗੀ ਤਰ੍ਹਾਂ ਹੋ ਗਿਆ ਗਰਮ, ਤੇ ਸਭ ਤੋਂ ਪਹਿਲਾਂ ਜੀ ਆਪਾਂ ਇੱਥੇ ਆਪਣੀ ਅਰਬੀ ਹੈ ਜਿਹੜੀ ਉਹ ਆਪਾਂ ਥੋੜ੍ਹੀ ਜਿਹੀ ਜਾਣੀ ਕਹਿ ਸਕਦੇ ਕਿ ਫਰਾਈ ਜਿਹੀ ਕਰ ਲੈਣੀ ਆ। ਐਨ ਇਹਨੂੰ ਚੰਗੀ ਤਰ੍ਹਾਂ ਆ ਜਿਹੜਾ ਆਪਾਂ ਕਹਿ ਸਕਦੇ ਕਿ ਆਪਾਂ ਚੰਗੀ ਤਰ੍ਹਾਂ ਇਹਨੂੰ ਨਹੀਂ ਪਕਾਉਣਾ ਹੈਗਾ, ਬਸ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਹੀ ਫਰਾਈ ਕਰਨਾ ਆ। ਤੇ ਚੰਗੀ ਤਰ੍ਹਾਂ ਤੁਸੀਂ ਹਿਲਾ ਲੈਣੀ ਆ ਆਪਣੀ ਸਬਜ਼ੀ ਨੂੰ, ਤੇ ਇਸ ਤਰੀਕੇ ਦੇ ਨਾਲ ਜੀ ਸਬਜ਼ੀ ਬਣਾ ਕੇ ਦੇਖਿਓ ਤੇ ਬਹੁਤ ਹੀ ਜ਼ਿਆਦਾ ਟੇਸਟੀ ਜਿਹੜੀ ਸਬਜ਼ੀ ਉਹ ਆਪਣੀ ਬਣਦੀ ਆ। ਤੇ ਸਬਜ਼ੀ ਨੂੰ ਆਪਾਂ ਸਾਰੀ ਪੂਰੀ ਨੂੰ ਨਹੀਂ ਪਕਾਉਣਾ ਹੈਗਾ, ਬਸ ਆਪਾਂ ਥੋੜ੍ਹੀ ਜਿਹੀ ਫਰਾਈ ਕਰਾਂਗੇ। ਤੇ ਤੁਸੀਂ ਆਪਦੇ ਜਿਹੜਾ ਆਹ ਹੁੰਦਾ ਆ ਝਰਨੀ ਵਗੈਰਾ ਹੁੰਦੀ ਆ, ਜਾਂ ਕੀ ਕਹਿੰਦੇ ਹੋ ਤੁਸੀਂ ਇਹਨੂੰ, ਛਾਨਣੀ ਕਹਿੰਦੇ ਹੋ, ਕਈ ਵਾਰੀ ਕਿਤੇ ਛਾਨਣੀ ਵੀ ਕਹਿੰਦੇ ਆ, ਕਈ ਵਾਰੀ ਕੋਈ ਝਰਨੀ ਵੀ ਕਹਿੰਦੇ ਆ, ਪਕੌੜੇ ਕੱਢਣ ਵਾਲੀ ਵੀ ਕਹਿੰਦੇ ਆ ਜਾਂਦੀ ਬਹੁਤ। ਅਤੇ ਆਪਾਂ ਉਸ ਤੋਂ ਬਾਅਦ ਵਿੱਚ ਜੀ ਇੱਥੇ ਆਪਾਂ ਕੀ ਕਰਾਂਗੇ ਕਿ ਆਪਾਂ ਇਹਨੂੰ ਥੋੜ੍ਹੇ ਜਿਹੇ ਟਾਈਮ ਤੱਕ, ਬਸ ਆਪਾਂ ਇਹਨੂੰ 5-7 ਕੁ ਮਿੰਟ ਹੀ ਲਾਉਣੇ ਆ। ਆਪਾਂ ਉਸ ਤੋਂ ਬਾਅਦ ਵਿੱਚ ਜੀ ਇਹਨੂੰ ਚੰਗੀ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਫਰਾਈ ਕਰ ਲੈਣਾ ਅਤੇ ਆਪਾਂ ਝਰਨੀ ਦੇ ਨਾਲ ਭੰਨ ਕੇ ਦੇਖ ਲੈਣਾ। ਬਸ ਤੁਸੀਂ ਐਨ ਪੂਰੀ ਚੰਗੀ ਤਰ੍ਹਾਂ ਨਹੀਂ ਫੁੱਟਣੀ ਚਾਹੀਦੀ ਹੈਗੀ, ਬਸ ਥੋੜ੍ਹੀ ਜਿਹੀ ਕੱਚੀ ਅਤੇ ਥੋੜ੍ਹੀ ਜਿਹੀ ਪੱਕੀ ਇੱਦਾਂ ਦੀ ਰਹਿਣੀ ਚਾਹੀਦੀ ਆਪਣੀ ਸਬਜ਼ੀ। ਅਤੇ ਹਾਂਜੀ, ਅਰਬੀ ਆਪਾਂ ਇੱਥੇ ਫਰਾਈ ਕਰ ਲਈ ਆ ਅਤੇ ਹੁਣ ਆਪਾਂ ਇਹਨੂੰ ਥੋੜ੍ਹੀ ਥੋੜ੍ਹੀ ਕਰਕੇ ਜੀ ਦੂਸਰੀ ਆਪਣੀ ਛਾਨਣੀ ਦੇ ਵਿੱਚ ਪਾ ਲਾਂਗੇ ਅਤੇ ਆਪਾਂ ਇਹਨੂੰ ਬਸ ਹੁਣ ਆਪਣੇ ਕੌਲੇ ਦੇ ਵਿੱਚ ਜਿਹੜਾ ਇੱਕ ਸਾਈਡ 'ਤੇ ਆਪਾਂ ਇਹਨੂੰ ਕੱਢ ਲਾਂਗੇ ਚੰਗੀ ਤਰ੍ਹਾਂ। ਜਾਂਦੀ ਕਹਿ ਸਕਦੇ ਹੋ ਕਿ ਆਪਣਾ ਜਿਹੜਾ ਤੇਲ ਆ ਉਹ ਚੰਗੀ ਤਰ੍ਹਾਂ ਆਪਣਾ ਨੁੱਚੜਨਾ ਚਾਹੀਦਾ ਵਾ। ਬਾਕੀ ਵੈਸੇ ਤਾਂ ਆਪਾਂ ਬਹੁਤ ਜ਼ਿਆਦਾ ਤੇਲ ਆ ਜਿਹੜਾ ਉਹ ਨਹੀਂ ਪਾਇਆ ਹੈਗਾ। ਕਾਫੀ ਜ਼ਿਆਦਾ ਲੋਕ ਇੱਦਾਂ ਕਰਦੇ ਆ ਕਿ ਬਹੁਤ ਜ਼ਿਆਦਾ ਤੇਲ ਪਾਉਂਦੇ ਆ ਅਤੇ ਉਹਦੇ ਵਿੱਚ ਇਹਨੂੰ ਤਲਦੇ ਆ, ਅਤੇ ਵੈਸੇ ਆਪਾਂ ਇੰਨੀ ਜ਼ਿਆਦਾ ਨਹੀਂ ਤਲਣੀ ਹੈਗੀ, ਸਿਰਫ ਇਹਨੂੰ ਥੋੜ੍ਹਾ ਜਿਹਾ ਆਪਾਂ ਫਰਾਈ ਹੋਈ ਕਰਨਾ। ਅਤੇ ਫਿਰ ਆਪਾਂ ਇਹਨੂੰ ਜੀ ਇੱਥੇ ਇੱਕ ਭਾਂਡੇ ਦੇ ਵਿੱਚ ਆ ਜਿਹੜਾ ਆਪਾਂ ਉਹ ਕੱਢ ਲੈਣਾ। ਤੁਸੀਂ ਦੇਖਿਓ ਕਿ ਮੈਂ ਇਹਨੂੰ ਸਾਰੀ ਚੰਗੀ ਤਰ੍ਹਾਂ ਆਪਾਂ ਕੌਲੇ ਦੇ ਵਿੱਚ ਹੈ ਜਿਹੜੀ ਆਪਣੀ ਇਹ ਸਬਜ਼ੀ ਆਪਾਂ ਇਹਨੂੰ ਕੱਢ ਲਾਂਗੇ। ਅਤੇ ਫਿਰ ਇਸ ਦੇ ਵਿੱਚ ਹੀ ਆਪਾਂ ਜਿਹੜੀ ਸਬਜ਼ੀ ਨੂੰ ਆਪਣੀ ਨੂੰ ਉਹ ਤੜਕਾ ਲਗਾਵਾਂਗੇ ਬਾਅਦ ਵਿੱਚ। ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਆਪਣੇ ਕੌਲੇ ਦੇ ਵਿੱਚ ਜਿਹੜਾ ਪਹਿਲਾਂ ਉਹ ਆਪਾਂ ਕੱਢ ਲਈਏ। ਇਸ ਤਰੀਕੇ ਦੇ ਨਾਲ ਜੀ ਸਬਜ਼ੀ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ ਅਤੇ ਉਂਗਲੀਆਂ ਵੀ ਚੱਟਦੇ ਰਹਿ ਜਾਓਗੇ ਕਿ ਇੰਨੀ ਜ਼ਿਆਦਾ ਸਵਾਦ ਬਣਦੀ ਹੈ, ਅਤੇ ਬੱਚੇ ਵੀ ਤੁਹਾਡੇ ਜਿਹੜੇ ਆ ਉਹ ਮੰਗ ਮੰਗ ਕੇ ਜਿਹੜੀ ਸਬਜ਼ੀ ਇਹ ਖਾਣਗੇ, ਕਿਉਂਕਿ ਬੱਚਿਆਂ ਨੂੰ ਸ਼ੌਂਕ ਹੁੰਦਾ ਹੈ ਜੀ, ਕਹਿ ਦਿੰਦੇ ਨੇ ਕਿ ਅਸੀਂ ਆਲੂ ਦੀ ਸਬਜ਼ੀ ਖਾਣੀ ਆ। ਬੱਚੇ ਬਹੁਤ ਜ਼ਿਆਦਾ ਡਿਮਾਂਡ ਆਲੂ ਦੀ ਸਬਜ਼ੀ ਦਾ ਹੀ ਕਰਦੇ ਆ। ਅਤੇ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਦੇਖਿਓ ਕਿ ਇੱਦਾਂ ਹੀ ਟੇਸਟ ਆਉਂਦਾ ਕਿ ਆਪਣੀ ਇਹ ਸਬਜ਼ੀ ਹੈ ਜਿਹੜੀ ਆਲੂ ਦੀ ਸਬਜ਼ੀ ਵਰਗੀ ਲੱਗਦੀ ਆ।
ਤੇ ਹਾਂਜੀ, ਲਓ ਜੀ, ਇੱਥੇ ਆਪਾਂ ਸਬਜ਼ੀ ਹੈ ਜਿਹੜੀ ਆਪਣੀ ਉਹ ਚੰਗੀ ਤਰ੍ਹਾਂ ਕੱਢ ਲਈ ਹੈ। ਤੇ ਹੁਣ ਬਾਕੀ ਤੁਸੀਂ ਤੇਲ ਦੇਖ ਸਕਦੇ ਹੋ ਕਿ ਜਿਹੜਾ ਕਾਫੀ ਜ਼ਿਆਦਾ ਤੇਲ ਆ ਉਹ ਨਹੀਂ ਬਚਿਆ ਹੈਗਾ, ਬਿਲਕੁਲ ਹੀ ਥੋੜ੍ਹਾ ਜਿਹਾ ਤੇਲ ਬਚਿਆ। ਤੇ ਇਸ ਦੇ ਵਿੱਚ ਹੀ ਹੁਣ ਆਪਾਂ ਆਪਣਾ ਜਿਹੜਾ ਤੜਕਾ ਹੈ ਉਹ ਆਪਾਂ ਭੁੰਨ ਲਾਂਗੇ। ਸਭ ਤੋਂ ਪਹਿਲਾਂ ਤਾਂ ਜੀ ਇੱਥੇ ਆਪਾਂ ਪਿਆਜ਼ ਜਿਹੜੇ ਆਪਣੇ ਉਹ ਪਾਉਣੇ ਆ। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਜਲਦੀ ਭੁੰਨ ਲੈਣਾ ਵਾ। ਦੇਖਿਓ ਤੁਸੀਂ, ਇਸ ਤਰੀਕੇ ਦੇ ਨਾਲ ਸਬਜ਼ੀ ਬਣਾ ਕੇ ਦੇਖਿਓ ਜੀ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਸਬਜ਼ੀ। ਤੇ ਹੁਣ ਆਪਾਂ ਪਿਆਜ਼ ਆ ਜਿਹੜੇ ਉਹ ਚੰਗੀ ਤਰ੍ਹਾਂ ਆਪਣੇ ਪਿਆਜ਼ ਆ ਜਿਹੜੇ ਉਹ ਆਪਾਂ ਪਾਤੇ ਆ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਪਿਆਜ਼ਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਆਪਾਂ ਭੁੰਨਾਂਗੇ ਤੇ ਬਾਕੀ ਜਿਹੜਾ ਕੁਛ ਵੀ ਆਪਾਂ ਇਹਦੇ ਵਿੱਚ ਪਾਉਣਾ ਹੈ ਉਹ ਆਪਾਂ ਬਾਅਦ ਵਿੱਚ ਪਾਵਾਂਗੇ। ਸਭ ਤੋਂ ਪਹਿਲਾਂ ਤਾਂ ਜੀ ਇੱਥੇ ਆਪਾਂ ਪਿਆਜ਼ ਹੀ ਆਪਣੇ ਆ ਜਿਹੜੇ ਉਹ ਭੁੰਨਣੇ ਆ। ਤੁਸੀਂ ਦੇਖ ਸਕਦੇ ਹੋ ਕਿ ਹੈ ਨਾ ਇੱਥੇ ਤੇਲ ਆ ਜਿਹੜਾ ਉਹ ਕਾਫੀ ਜ਼ਿਆਦਾ ਨਹੀਂ ਹੈਗਾ, ਬਹੁਤ ਹੀ ਥੋੜ੍ਹਾ ਜਿਹਾ ਵਾ। ਤੇ ਪਿਆਜ਼ ਆਪਣੇ ਬਿਲਕੁਲ ਹੀ ਲਾਲ ਹੋ ਚੁੱਕੇ ਨੇ ਤੇ ਚੰਗੀ ਤਰ੍ਹਾਂ ਭੁੱਜ ਚੁੱਕੇ ਆ। ਤੇ ਹੁਣ ਇੱਥੋਂ ਆਪਾਂ ਪਾ ਦਾਂਗੇ ਜੀ ਇਹਦੇ ਵਿੱਚ ਲਾਲ ਟਮਾਟਰ। ਤੇ ਲਾਲ ਟਮਾਟਰ ਆਪਾਂ ਹਮੇਸ਼ਾ ਬਾਅਦ ਵਿੱਚ ਪਾਉਂਦੇ ਹੁੰਦੇ ਹਾਂ, ਕਿਉਂਕਿ ਜੀ ਲਾਲ ਟਮਾਟਰ ਆਪਾਂ ਇਸ ਕਰਕੇ ਬਾਅਦ ਵਿੱਚ ਪਾਉਂਦੇ ਹਾਂ ਜੀ, ਪਹਿਲਾਂ ਇਹ ਜੇ ਪਾ ਦਈਏ ਤਾਂ ਕਹਿ ਸਕਦੇ ਕਿ ਆਪਣੇ ਪਿਆਜ਼ ਆ ਜਿਹੜੇ ਉਹ ਨਹੀਂ ਚੰਗੀ ਤਰ੍ਹਾਂ ਭੁੱਜਦੇ ਹੈਗੇ ਤੇ ਬਸ ਕੱਚੇ ਕੱਚੇ ਜਿਹੇ ਰਹਿ ਜਾਂਦੇ ਆ। ਤੁਸੀਂ ਹਮੇਸ਼ਾ ਜਿਹੜੇ ਲਾਲ ਟਮਾਟਰ ਉਹ ਬਾਅਦ ਵਿੱਚ ਹੀ ਪਾਇਆ ਕਰੋ। ਤੇ ਜੇਕਰ ਆਪਾਂ ਪਹਿਲਾਂ ਲਾਲ ਟਮਾਟਰ ਪਾ ਦਿੰਦੇ ਹਾਂ ਜੀ, ਫਿਰ ਆਪਣੇ ਪਿਆਜ਼ ਆ ਜਿਹੜੇ ਥੋੜ੍ਹੇ ਕੱਚੇ ਕੱਚੇ ਲੱਗਣ ਲੱਗ ਜਾਂਦੇ, ਇੱਦਾਂ ਲੱਗਦਾ ਕਿ ਚਿੱਟੇ ਚਿੱਟੇ ਜਿਹੇ ਆ। ਤੇ ਵੈਸੇ ਇੱਥੇ ਥੋੜ੍ਹੀ ਜਿਹੀ ਬਰਾਈਟਨੈਸ ਘੱਟ ਆ ਕਿਉਂਕਿ ਆਪਣੇ ਬੱਲਬ ਆ ਜਿਹੜੇ ਛੋਟੇ ਲੱਗਿਆ ਹੋਇਆ ਵਾ। ਤੇ ਵੈਸੇ ਤਾਂ ਦੇਖ ਸਕਦੇ ਹੋ ਕਿ ਆਪਣੇ ਜਿਹੜੇ ਪਿਆਜ਼ ਆ ਉਹ ਚੰਗੀ ਤਰ੍ਹਾਂ ਭੁੰਨ ਚੁੱਕੇ ਆ। ਤੇ ਇੱਥੇ ਹੁਣ ਆਪਾਂ ਇਸ ਤੋਂ ਬਾਅਦ ਵਿੱਚ ਜੀ ਇਹਦੇ ਵਿੱਚ ਥੋੜ੍ਹੀ ਥੋੜ੍ਹੀ ਕਰਕੇ ਜੋ ਵੀ ਚੀਜ਼ਾਂ ਹੈਗੀਆਂ ਨੇ ਅੱਗੇ ਅੱਗੇ ਤੇ ਆਪਾਂ ਉਹ ਇਹਦੇ ਵਿੱਚ ਪਾਈ ਜਾਵਾਂਗੇ। ਤੇ ਤੁਸੀਂ ਦੇਖਿਓ ਕਿ ਆਪਣੀ ਸਬਜ਼ੀ ਹੈ ਜਿਹੜੀ ਇਸ ਤਰੀਕੇ ਦੇ ਨਾਲ ਤੁਸੀਂ ਆਪਦੇ ਘਰੇ ਸਬਜ਼ੀ ਬਣਾ ਕੇ ਦੇਖਿਓ ਜੀ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਤੇ ਹਾਂਜੀ, ਇੱਥੇ ਆਪਣੇ ਜਿਹੜੇ ਪਿਆਜ਼ ਆ ਉਹ ਵੀ ਚੰਗੀ ਤਰ੍ਹਾਂ ਜਿਹੜੇ ਦੇਖੋ ਤੁਸੀਂ ਭੁੱਜ ਚੁੱਕੇ ਆ ਤੇ ਆਪਣੇ ਲਾਲ ਟਮਾਟਰ ਵੀ ਭੁੱਜ ਗਏ ਆ। ਤੇ ਹਾਂਜੀ, ਹੁਣ ਇੱਥੇ ਆਪਾਂ ਪਾ ਦਾਂਗੇ ਜੀ ਹਰੀਆਂ ਮਿਰਚਾਂ। ਤੇ ਮੇਰਾ ਚੇਤਾ ਭੁੱਲ ਗਿਆ ਸੀਗਾ ਕਿ ਮੈਂ ਵੀਡੀਓ ਚਲਾਉਣੀ ਹੈ, ਕਿਉਂਕਿ ਮੈਂ ਹਰੀਆਂ ਮਿਰਚਾਂ ਪਾਤੀਆਂ ਸੀਗੀਆਂ ਤੇ ਵੀਡੀਓ ਚਲਾਉਣੀ ਭੁੱਲ ਗਈ ਸੀਗੀ। ਵੈਸੇ ਤਾਂ ਤੁਹਾਨੂੰ ਵਿੱਚ ਦਿਖ ਹੀ ਰਹੀਆਂ ਹੋਣਗੀਆਂ ਕਿ ਆਪਣੀਆਂ ਜਿਹੜੀਆਂ ਆਪਾਂ ਹਰੀਆਂ ਨੇ ਮਿਰਚਾਂ ਨੇ ਉਹ ਪਾਤੀਆਂ। ਤੇ ਆਪਣਾ ਮਸਾਲਾ ਹੈ ਜਿਹੜਾ ਦੇਖੋ ਤੁਸੀਂ ਚੰਗੀ ਤਰ੍ਹਾਂ ਇਹ ਜਿਹੜਾ ਭੁੱਜ ਚੁੱਕਿਆ ਵਾ। ਆਪਾਂ ਇਹਨੂੰ ਚੰਗੀ ਤਰ੍ਹਾਂ ਜਾਂਦੀ ਭੁੰਨ ਲੈਣਾ ਵਾ ਪਿਆਜ਼ਾਂ ਨੂੰ, ਆਪਣੇ ਮਸਾਲਿਆਂ ਨੂੰ। ਤੇ ਹੁਣ ਆਪਾਂ ਇਸ ਤੋਂ ਬਾਅਦ ਵਿੱਚ ਜੇ ਤੇ ਥੋੜ੍ਹਾ ਜਿਹਾ ਨਮਕ ਪਾ ਲੈਣਾ ਸਵਾਦ ਦੇ ਅਨੁਸਾਰ, ਜਿੰਨੀ ਕੁ ਤੁਹਾਡੀ ਸਬਜ਼ੀ ਆ। ਤੇ ਤੁਸੀਂ ਹੋਰ ਕੋਈ ਇਹਦੇ ਵਿੱਚ ਮਸਾਲੇ ਵਗੈਰਾ ਪਾਉਣਾ ਚਾਹੁੰਦੇ ਤੁਸੀਂ ਉਹ ਵੀ ਪਾ ਸਕਦੇ ਹੋ। ਤੇ ਮੈਂ ਇਹਦੇ ਵਿੱਚ ਨੂਣ ਤੇ ਹਲਦੀ ਤੇ ਹਰੀਆਂ ਮਿਰਚਾਂ ਹੀ ਪਾਈਆਂ ਨੇ, ਕਿਉਂਕਿ ਜੀ ਗਰਮੀ ਬਹੁਤ ਜ਼ਿਆਦਾ ਹੈ, ਮਸਾਲੇ ਆ ਜਿਹੜਾ ਮਸਾਲੇ ਥੋੜ੍ਹੇ ਜਿਹੇ ਖਰਾਬ ਕਰਦੇ ਆ, ਇਸ ਕਰਕੇ ਮੈਂ ਮਸਾਲੇ ਥੋੜ੍ਹੇ ਜਿਹੇ ਅਵੋਇਡ ਹੀ ਕਰਦੀ ਹੁੰਦੀ ਹਾਂ। ਮੈਂ ਮਸਾਲੇ ਬਹੁਤ ਜ਼ਿਆਦਾ ਨਹੀਂ ਪਾਉਂਦੀ ਹੈਗੀ।
ਤੇ ਤੁਸੀਂ ਦੇਖਿਓ ਕਿ ਇਸ ਤਰੀਕੇ ਦੇ ਨਾਲ ਵੀ ਸਬਜ਼ੀ ਹੈ ਜਿਹੜੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੇ ਬਾਕੀ ਜਿਹੜੀ ਆਪਾਂ ਸਬਜ਼ੀ ਆਪਣੀ ਫਰਾਈ ਕਰਕੇ ਅਲੱਗ ਤੋਂ ਰੱਖੀ ਸੀਗੀ, ਤੇ ਹੁਣ ਉਹ ਆਪਾਂ ਇਹਦੇ ਵਿੱਚ ਜਿਹੜੀ ਆ ਮਿਕਸ ਕਰ ਦਾਂਗੇ। ਆਪਣੇ ਮਸਾਲਾ ਜਿਹੜਾ ਆਪਾਂ ਭੁੱਜਿਆ ਵਾ, ਤੇ ਇਹਦੇ ਵਿੱਚ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੁਸੀਂ ਦੇਖਿਓ ਕਿ ਸਬਜ਼ੀ ਦਾ ਜਿਹੜਾ ਕਲਰ ਆ ਉਹ ਬਹੁਤ ਹੀ ਜ਼ਿਆਦਾ ਪਿਆਰਾ ਆਇਆ, ਤੇ ਨਾਲੇ ਤੁਹਾਡੀ ਜਿਹੜੀ ਅਰਬੀ ਆ ਉਹ ਬਹੁਤ ਹੀ ਜ਼ਿਆਦਾ ਨਹੀਂ ਜਿਵੇਂ ਘੁਲ ਜੇ ਜਾਂਦੀ ਹੈ ਤੇ ਉਵੇਂ ਨਹੀਂ ਘੁਲੂਗੀ। ਤੇ ਜੇਕਰ ਆਪਾਂ ਥੋੜ੍ਹੀ ਜਿਹੀ ਪਹਿਲਾਂ ਫਰਾਈ ਕਰ ਦਾਂਗੇ ਤੇ ਐਨ ਪੂਰੀ ਵਧੀਆ ਇਕੱਲੀ ਇਕੱਲੀ ਅਰਬੀ ਪਈ ਹੁੰਦੀ ਹੈ ਜੀ, ਇਕੱਲੀ ਇਕੱਲੀ ਅਰਬੀ ਹੈ ਜਿਹੜੀ ਉਹ ਰਹੂਗੀ, ਨਾ ਹੀ ਤੁਹਾਡੀ ਜਿਹੜੀ ਸਬਜ਼ੀ ਆ ਮੈਂ ਕਾਫੀ ਜ਼ਿਆਦਾ ਦੇਖਿਆ ਵਾ ਕਿ ਥੱਲੇ ਜੇ ਲੱਗ ਜਾਂਦੀ ਆ, ਤੇ ਉਹ ਅਰਬੀ ਹੈ ਜਿਹੜੀ ਆਪਣੀ ਉਹ ਵੀ ਨਹੀਂ ਥੱਲੇ ਲੱਗੂਗੀ। ਤੁਸੀਂ ਦੇਖ ਸਕਦੇ ਹੋ ਕਿ ਆਪਣੀ ਸਬਜ਼ੀ ਦਾ ਕਲਰ ਆ ਜਿਹੜਾ ਬਹੁਤ ਹੀ ਜ਼ਿਆਦਾ ਪਿਆਰਾ ਹੈ ਤੇ ਬਹੁਤ ਹੀ ਜ਼ਿਆਦਾ ਵਧੀਆ ਜਾਂਦੀ ਆਪਣੀ ਸਬਜ਼ੀ ਆ ਜਿਹੜੀ ਉਹ ਬਣ ਕੇ ਰੈਡੀ ਹੋਈ ਆ। ਤੇ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਆਪਣੇ ਚੈਨਲ ਨੂੰ ਤੁਸੀਂ ਇੰਨਾ ਸਪੋਰਟ ਕਰਦੇ ਹੋ ਜੀ। ਆਪਣਾ ਚੈਨਲ ਜਿਹੜਾ ਮੋਨੋਟਾਈਜ਼ ਹੋ ਚੁੱਕਿਆ ਕਾਫੀ ਟਾਈਮ ਦਾ, ਤੇ ਇਦਾਂ ਹੀ ਪਿਆਰ ਦਿੰਦੇ ਰਹੋ ਜੀ। ਜਿਹੜੇ ਵੀ ਸਾਡੀ ਵੀਡੀਓ ਤੇ ਆਉਂਦੇ ਆ, ਲਾਈਕ ਕਰਦੇ ਆ, ਕਮੈਂਟ ਕਰਦੇ ਆ, ਤੇ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ ਹੱਥ ਜੋੜ ਕੇ। ਤੇ ਬੇਨਤੀ ਆ ਕਿ ਇਦਾਂ ਹੀ ਸਾਡੇ ਚੈਨਲ ਨੂੰ ਆ ਜਿਹੜਾ ਸਪੋਰਟ ਕਰਦੇ ਰਹੋ, ਤੇ ਤੁਹਾਡੇ ਸਪੋਰਟ ਦੇ ਨਾਲ ਹੀ ਆਪਾਂ ਇੱਥੋਂ ਤੱਕ ਆਏ ਆ, ਤੇ ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਤੱਕ ਜਿਹੜਾ ਉਹ ਵਧਣਾ ਆ। ਤੁਹਾਡੇ ਸਾਰਿਆਂ ਦੀ ਬਦੌਲਤ ਆ ਜਿਹੜੀ ਮੈਂ ਇੱਥੇ ਤੱਕ ਪਹੁੰਚੀ ਆ। ਤੇ ਹੁਣ ਆਪਾਂ ਆਪਣੀ ਸਬਜ਼ੀ ਨੂੰ ਥੋੜ੍ਹਾ ਜਿਹਾ ਟਾਈਮ ਬਸ ਸੇਕ ਲਵਾਉਣਾ, ਕਿਉਂਕਿ ਆਲਰੇਡੀ ਆਪਣੀ ਸਬਜ਼ੀ ਪਹਿਲਾਂ ਆਪਣੀ ਭੁੰਨੀ ਹੋਈ ਆ, ਤੇ ਥੋੜ੍ਹਾ ਜਿਹਾ ਆਪਾਂ ਸੇਕ ਲੱਗਣ ਦੇਵਾਂਗੇ ਜੀ। ਤੇ ਸੇਕ ਲੱਗਣ ਤੋਂ ਬਾਅਦ ਵਿੱਚ ਆਪਾਂ ਥੋੜ੍ਹਾ ਜਿਹਾ ਦੇਖਿਓ ਤੁਸੀਂ ਇੱਥੇ ਆਪਣੀ ਸਬਜ਼ੀ ਕਿੰਨੀ ਜ਼ਿਆਦਾ ਵਧੀਆ ਬਣ ਕੇ ਰੈਡੀ ਹੋਈ ਆ। ਤੇ ਬਾਕੀ ਆਪਣੀ ਅੱਜ ਦੀ ਵੀਡੀਓ ਆ ਜਿਹੜੀ ਉਹ ਇੰਨੀ ਹੋਈ ਆ। ਤੇ ਜੇਕਰ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਇੱਥੋਂ ਤੱਕ ਪਹੁੰਚਾਇਆ, ਤੇ ਤੁਹਾਡੇ ਸਾਰਿਆਂ ਦੀ ਸਪੋਰਟ ਦੇ ਨਾਲ ਹੀ ਆਪਾਂ ਅੱਜ ਇੱਥੇ ਤੱਕ ਆਏ ਹਾਂ। ਤੇ ਬਾਕੀ ਵੀਡੀਓ ਤੇ ਕਈ ਆਉਂਦੇ ਆ ਤੇ ਆ ਕੇ ਵੀਡੀਓ ਦੇਖਦੇ ਆ ਤੇ ਚਲੇ ਜਾਂਦੇ ਆ, ਤੇ ਆਪਣੀ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਘੱਟ ਕਰਦੇ ਆ, ਤਾਂ ਪਲੀਜ਼ ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਜਿਨ੍ਹਾਂ ਨੇ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਨਹੀਂ ਕੀਤਾ ਤਾਂ ਉਹ ਪਲੀਜ਼ ਕਿਰਪਾ ਕਰਕੇ ਆਪਣੀ ਜਿਹੜੇ ਚੈਨਲ ਨੂੰ ਆ ਉਹ ਸਬਸਕ੍ਰਾਈਬ ਕਰ ਲਓ, ਤੇ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿ ਤੁਹਾਨੂੰ ਮੇਰੀ ਇਹ ਵੀਡੀਓ ਕਿਵੇਂ ਦੀ ਲੱਗੀ ਹੈ। ਤੇ ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।